ਖਾਸ ਗੱਲ ਨੇਤਾ ਜੀ ਦੇ ਨਾਲ ਵਫਾਦਾਰੀ ਨੂੰ ਭਾਈ ਵਫਾਦਾਰੀ ਨੂੰ ਭਾਈ ਥੱਲੋਂ ਜ਼ਮੀਨ ਤੋਂ ਚੁੱਕ ਕੇ ਤਾਂ ਪਹਚਾਇਆ ਸ਼ਰੀ ਭਾਜੀ ਵੀ ਸੋਚਿਆ ਇੱਥੇ ਪਹਿਲੀ ਵਾਰ ਆਇਆ ਸੀ ਉਹਨਾਂ ਦੇਖਿਆ ਵੀ ਠੀਕ ਆ ਜੋ ਸੋਚਿਆ ਨਾ ਬਹੁਤ ਵਧੀਆ ਸੋਚਿਆ ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ ਅੱਛਾ ਕਾਫੀ ਕੰਮ ਹੋ ਗਿਆ ਪਹਿਲੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਗਿਆ ਉਸ ਤੋਂ ਬਾਅਦ ਛੱਪੜ ਦੇ ਕੰਮ ਕਰਾਏ ਫਿਰ ਲਾਈਟਾਂ ਲਗਾਈਆਂ ਜੇ ਬਾਕੀ ਕੰਮ ਅਡਾ ਰਸਿਵਰ ਰਹਿੰਦਾ ਹੈ ਉਹ ਵੀ ਥੋੜੇ ਚਿਰ ਤੱਕ ਚਾਲੂ ਹੋ ਜਾਏਗਾ ਪੈਲਸਣਾ ਲਵਾਈਆਂ ਕੱਚੇ ਕੋਠੇ ਇਹ ਸਾਰੇ ਕੰਮ ਸ਼ਰੀ ਭਾਈਆਂ ਕਰਾਏ ਇਹਨਾਂ ਪਾਰਟੀ ਨੇ ਕੰਮ ਕਰਾਏ ਸਿਰਫ ਬੋਟਾ ਲੈਣ ਆਉਂਦੇ ਹੀ 75 ਸਾਲਾਂ ਚ ਨਾ ਕੋਈ ਇਹ ਤਾਂ ਕਛੂ ਛਾਣ ਕਰਦੀ ਇੱਟ ਨਹੀਂ ਲੱਗੀ ਹੁਣ ਜਿਹੜੀ ਇੱਟ ਲਵਾਈ ਸ਼ਰੀ ਭਾਈ ਨਾਲ ਲਵਾਈ ਅੱਛਾ ਤੁਸੀਂ ਕੰਮ ਆਪੇ ਕੀ ਕਰਦੇ ਆਪੇ ਇੱਟ ਲਾਈ ਦਾ ਕੰਮ ਕਰਦੇ ਆਂ ਜੀ ਮਜ਼ਦੂਰੀ 300 ਤੋਂ 350 ਰੁਪਿਆ ਮਜ਼ਦੂਰ ਕਮਾਉਣ ਵਾਲਾ ਸੁਧਾਰ ਕਰ ਸਕਦਾ ਆਪਣੇ ਇਲਾਕੇ ਦਾ ਕਿੱਥੋਂ ਕਰਸਾ ਜਰਾ ਸਾਰੀ ਜਜਬਾਉਣਾ ਚਾਹੀਦਾ ਹੈ ਕੰਮ ਕਰ ਲਈ ਸਰ ਜੀ ਫੇਰ ਹੀ ਕੰਮ ਹੁੰਦਾ ਜੇ ਆਖੀ ਗੱਲ ਵੀ ਆਪਣੀ ਜੇਬੇ ਚ ਅਸੀਂ ਪੈਸੇ ਪਾਈ ਜਾਗੇ ਤੇ ਫੇਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਨਾ ਸਰਕਾਰਾਂ ਦਾ ਜੇ ਆਪਣੇ ਚ ਪਾਵਰ ਹੋਏਗੀ ਜਜਬਾ ਆਏਗਾ ਤੇ ਆਪਣੇ ਗਰੀਬ ਭੈਣ ਦੀ ਭੈਣ ਭਰਾ ਦੀ ਸੇਵਾ ਕਰਨੀ ਆ ਫੇਰ ਕੰਮ ਹੁੰਦੇ ਨੇ ਉਹਦਾ ਕੋਈ ਕੰਮ ਨਹੀਂ ਹੁੰਦਾ ਜੀ ਹੁੰਦੇ ਜੀ ਦਰਵਾਜੇ ਗਾੜੀ ਲਾ ਕੇ ਖਲੋਰੀਦਾ ਜੇ ਦਰਵਾਜਾ ਖੁੱਲ ਜਾਂਦਾ ਪਹਿਲੇ ਨੰਬਰ ਦੇ ਦਾ ਦਰਵਾਜਾ ਨਹੀਂ ਖੁੱਲਦਾ ਬਜਾਰ ਅੰਦਰ ਉਹਦਾ ਹੀ ਵੇਖ ਕੇ ਡਰ ਆ ਜਾਂਦਾ ਹੈ ਪੈਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ ਪੈਲ ਦੇ ਆਧਾਰ ਤੇ ਜਿਹੜੇ ਕੰਮ ਬਕਾਇਆ ਰਹਿੰਦੇ ਆ ਉਹ ਕਰਾਂਗੇ ਜਈ ਸੇਵਾ ਕਰਾਂਗੇ ਜਈ ਜ਼ਰੂਰ ਵਾਹਿਗੁਰੂ ਕਰਦੇ ਕਿਤੇ ਨਾ ਕਿਤੇ ਪਾਰਟੀ ਪਾਰਟੀ ਦਾ ਧੰਨਵਾਦ ਪਾਰਟੀ ਦਾ ਆਈ ਬਹੁਤ ਬਹੁਤ ਧੰਨਵਾਦ ਪਾਰਟੀ ਦਾ ਐਮਐਲਏ ਸਾਹਿਬ ਦਾ ਸ਼ਰੀ ਕਲਸੀ ਸਾਹਿਬ ਦਾ ਇਹਦੇ ਪੈਸੇ ਬੜੇ ਲੱਗਦੇ ਜਦ ਇਲੈਕਸ਼ਨ ਆ ਜਾਂਦੇ ਪੈਸੇ ਬੜੇ ਲੱਗਦੇ ਪੈਸੇ ਜੇ ਲੱਗਦੇ ਆ ਜੀ 300 ਤੋਂ 350 ਕੁਮਾਰ ਵਾਲੇ ਨੇ ਪੈਸੇ ਤਾਂ ਆਂਦੇ ਵੀ ਕਿੱਥੋਂ ਖਰਚ ਲੈਣੇ ਨਾ ਧੱਕਾ ਲਾਉਂਦੇ ਹੀ ਨਹੀਂ ਜੋ ਮਿਹਰਬਾਨੀਆਂ ਸ਼ਰੀ ਭਾਜੀ ਦੀ ਭਗਵੰਤ ਮਾਨ ਸਾਹਿਬਾਂ ਦੀ ਜੋ ਖਰਚਾ ਕਰਨਾ ਤੇ ਆਪਣੇ ਗਿਲ ਸਾਹਬ ਨਹੀਂ ਬੈਠੇ ਨੇ ਇਹਨਾਂ ਦੀ ਦੌਲਤ ਨਹੀਂ ਬਾਕੀ ਪਿੰਡਾਂ ਦਾ ਸਾਥ ਹੈ ਜੋ ਧੰਨਵਾਦ ਪਿੰਡ ਵਾਲਿਆਂ ਦਾ ਵੀ ਤੇ ਸ਼ਰੀ ਭਾਈ ਦਾ ਵੀ ਅਸੀਂ ਇਹਨਾਂ ਕੋ ਝੋਲੀ ਡੱਡੀ ਆ ਤੁਹਾਡੇ ਵਾਲੇ ਸਭ ਕੋ ਜੀ ਲੀਡਰ ਲਿਖਣ ਤੋਂ ਬਾਅਦ ਬਦਲ ਜਾਂਦੇ ਆ ਲੀਡਰ ਨਹੀਂ ਬਦਲਦੇ ਜੀ ਜਿਹੜੇ ਮਾਨਦਾਰ ਨੇ ਆਮ ਆਪੀ ਪਾਰਟੀ ਦੇ ਸੁਪਰੀਮੋ ਸ਼ਰੀ ਅਤਮ ਕੇ ਜੀ ਵਾਲ ਜੀ ਦਾ ਸਾਡੇ ਪੰਜਾਬ ਦੇ ਸੀਐਮ ਸਰਦਾਰ ਪਰਕੁੰਸੀ ਮਾਨ ਜੀ ਦਾ ਔਰ ਸਾਡੀ ਬਟਾਲੇ ਦੀਆਂ ਅਨਸ਼ਾਨਬਾਨ ਸਰਦਾਰ ਐਮਐਲਏ ਸ਼ਰੀ ਅਲਸੀ ਜੀ ਦਾ ਜਦੋਂ ਜਦੋਂ ਪਾਰਟੀ ਬਣੀ ਸੀ ਉਹਦੇ ਵਿੱਚ ਪਹਿਲਾਂ ਹੀ ਕਮਿਟਮੈਂਟਸ ਸੀ ਜਿਹੜੀਆਂ ਆਮ ਆਦਮੀ ਪਾਰਟੀ ਆ ਇਹ ਆਮ ਖਰਾਂਚ ਉੱਥੀ ਹੈ ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਹੈ ਪਾਰਟੀ ਉੱਥੋਂ ਨਹੀਂ ਮੁਟਕਰੀ ਪਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਬਾਰੇ ਪਹਿਲੇ ਦਿਨ ਤੋਂ ਅੱਜ ਵੀ ਅਸੀਂ ਉਹਨਾਂ ਦੇ ਨਾਲ ਆ ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਤੁਹਾਡੇ ਕੈਮਰੇ ਤੇ ਬਟ ਇਸ ਚੀਜ਼ ਦਾ ਪ੍ਰੂਫ ਇਹ ਨਾਲੋਂ ਨਾਲ ਚੱਲ ਰਿਹਾ ਜੀ ਬਿਲਕੁਲ ਜਿਸੀ ਕੱਲ੍ਹ ਕੀ ਦੀ ਸੇਵਾ ਤੁਸੀਂ ਕਰਨੀ ਹੈ ਜਿਵੇਂ ਕੋਈ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਇਹ ਥੋੜਾ ਪਰਸਨਲ ਹੀ ਹੈ ਮੇਰੇ ਭਾਈ ਸਭ ਜਿਹੜੇ ਬਹੁਤ ਮਿਹਨਤੀ ਨੇ ਉਹਨਾਂ ਦੀ ਮਿਹਨਤ ਸਦ ਆ ਉਹ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ 'ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਪਾਰੀਆਂ ਨੇ ਇਸ ਲਈ ਉਹਨਾਂ ਨੇ ਹਾਨੂੰ ਬੜਾ ਸਟ੍ਰਿਕਲੀ ਕਿਹਾ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ ਜਿੱਦਾਂ ਮਰਜ਼ੀ ਹੈ ਇਹ ਸੀਟ ਤੇ ਪੂਰਾ ਜ਼ੋਰ ਲਾਣਾ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਚੋਲੀ ਪਾਉਣੀ ਹੈ ਸਰ ਦੇਖਿਆ ਜੀ ਇਹਦੇ ਪਿੱਛੇ ਦੋ ਰੀਜਨ ਨੇ ਸਭ ਤੋਂ ਪਹਿਲਾਂ ਮੇभी ਉਹਦੇ ਚ ਇਹਨਾਂ ਦਾ ਸਾਰਾ ਪਰਿਵਾਰ ਆ ਧੰਨਵਾਦ ਅਰਦੇ ਉਸ ਪ੍ਰਮਾਤਮਾ ਦਾ ਕਿ ਇਹ ਜੀ ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤਿਆ ਬਖਸ਼ੀ ਗਈ ਹੈ ਤੇ ਇੱਧਰ ਇਹ ਟਿਕਟ ਪਹੁੰਚੀ ਹੈ ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸੀਅਤ ਆ ਇਹਨਾਂ ਦੇ ਪਰਿਵਾਰ ਦੀ ਖਾਸੀਅਤ ਹੈ ਵੈਰੀ ਫਸਟ ਡੇ ਤੋਂ ਆਮ ਆਦਮੀ ਪਾਰਟੀ ਦੇ ਜਦੋਂ ਇਹ ਜੁੜੇ ਨੇ ਨਾਲ ਐਮਐਲਏ ਸ਼੍ਰੀ ਐਲਸੀਜੀ ਐਮਐਲਏ ਬਣੇ ਨੇ ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਜਿਹੜੀ ਵੀ ਉਹ ਸਮੱਸਿਆਵਾਂ ਨੇ ਪੇਂਡੀਆਂ ਨੇ ਕੋਈ ਗੱਲਬਾਤ ਇਹਨਾਂ ਦੇ ਦਰਬਾਰ 'ਚ ਜਦੋਂ ਵੀ ਇਹਨਾਂ ਦੇ ਦਰਵਾਜੇ ਚ ਆ ਜਾਂਦਾ ਸੀ ਇਹਨਾਂ ਨੇ ਆਰ ਬਿਠਾਇਆ ਉਹਦੀ ਸਾਰੀ ਸਮੱਸਿਆ ਸੁਣੀ ਹੈ ਜਦੋਂ ਇਹ ਆਪਣਾ ਕੰਮ ਤੇ ਜਾਂਦੇ ਸੀ ਇਹਨਾਂ ਦਾ ਪ੍ਰੋਫੈਸ਼ਨ ਜਿਹੜਾ ਸੀ ਮਤਲਬ ਕੰਮ ਤੇ ਜਾਂਦੇ ਸੀ ਫੈਕਟਰੀ ਤੇ ਜਾਂਦੇ ਸੀ ਕੰਮ ਕਰਦੇ ਸੀ ਉਸ ਤੋਂ ਪਹਿਲਾਂ ਇਤਨਾ ਪਹਿਲਾਂ ਹੀ ਖਰੋਚ ਚਲ ਕੇ ਐਮ.ਐਲ.ਏ ਸਭ ਉਹ ਪਹੁੰਚੇ ਹੁੰਦੇ ਸੀ ਉੱਥੇ ਸਾਰੀਆਂ ਸਮੱਸਿਆਵਾਂ ਦਾ ਨੋਟ ਕਰਵਾ ਕੇ ਆਉਂਦੇ ਹੁੰਦੇ ਸੀ ਇਸ ਲਈ ਸ਼ੇਰੀ ਭਾਜੀ ਨੂੰ ਇਹ ਮਹਿਸੂਸ ਹੋਇਆ ਵਾ ਇਹ ਬੰਦੇ ਜਿਹੜੇ ਆ ਇਹ ਪ੍ਰੋਪਰ ਸੇਵਾਦਾਰ ਨੇ ਇਹਨਾਂ ਨੂੰ ਇਹ ਲਾਲਚ ਨਹੀਂ ਆ ਬਿਨਾਂ ਲਾਲਚ ਤੋਂ ਇਸ ਪਾਰਟੀ ਦੇ ਨਾਲ ਜੁੜੇ ਔਰ ਸਾਨੂੰ ਇਹਨਾਂ ਵਿਸ਼ਵਾਸ ਆ ਇਹ ਜਿਹੜੇ ਨੇ ਇਹ ਪਿੰਡ ਦੀ ਪੂਰੀ ਵੋਟ ਦੀ ਨੁਹਾਰ ਬਦਲਣ ਦੇ ਵਿੱਚ ਹੈ ਨਹੀਂ ਕਦੀ ਪੈਸੇ ਦਾ ਡਰ ਉਹਨਾਂ ਨੂੰ ਆ ਪੈਸੇ ਉਹਨਾਂ ਨੇ ਖਰਚਨੇ ਆ ਜਿਨ੍ਹਾਂ ਨੇ ਖਰੀਦ ਇਹ ਵੋਟਾਂ ਲੈਣੀਆਂ ਨੇ ਅਸੀਂ ਖਰਮ ਤੋਂ ਵੋਟਾਂ ਲੈਣੀਆਂ ਨੇ ਔਰ ਸਾਨੂੰ ਮਾਣ ਆ ਜਿੰਨਾ ਅਸੀਂ ਇਹਨਾਂ ਨਾਲ ਦੋ ਤਿੰਨ ਦਿਨ ਤੋਂ ਵੋਟ ਤੋਂ ਵੋਟ ਉਹਦੇ ਪੇ ਆ ਡੋਰ ਟੂ ਡੋਰ ਕਰਦੇ ਪਏ ਆ ਸਾਡੀ ਪੂਰੀ ਆਮ ਆਦਮੀ ਪਾਰਟੀ ਜਿਸ ਸਾਬ ਨਾਲ ਇਹਨਾਂ ਨੂੰ ਪਿਆਰ ਮਿਲਦਾ ਪਿਆ ਸਾਨੂੰ ਇਹ ਪਿਆਰ ਦਵਾ ਰਹੇ ਨੇ ਸਾਡੇ ਹੋਰ ਵੀ ਸੀਨੀਅਰਾਂ ਕੋਲ ਨਾਲ ਨੇ ਇਹ ਸਾਨੂੰ ਉਹੀ ਸਾਡਾ ਪੈਸਾ ਹੈ ਸਾਨੂੰ ਪੈਸੇ ਦੀ ਲੋੜ ਨਹੀਂ ਸਾਨੂੰ ਪਿਆਰ ਇੰਨਾ ਮਿਲ ਰਿਹਾ ਉਹਨਾਂ ਨੇ ਹੀਾਨੂੰ ਫਤਿਹ ਰਾ ਦੇਣੀ